ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਡੇ ਪਹੁੰਚ ਚੁੱਕੇ ਆ ਜੀ ਬਾਈ ਸਰਵਨ ਸਿੰਘ ਕੋਲ ਜੀ। ਬੜੇ ਟਾਈਮ ਬਾਅਦ ਆਏ ਜੀ, ਤੁਹਾਨੂੰ ਪਤਾ ਕਿ ਝੋਨੇ ਝਾਨੇ ਦਾ ਕੰਮ ਚੱਲੀ ਜਾਂਦਾ ਸੀ। ਤੇ ਚਲੋ ਸ਼ੁਰੂ ਕਰਦੇ ਬਾਈ ਨੇ ਕੰਮ ਤੇ ਲੈ ਕੇ ਆਂਦੇ ਆ ਕੋਈ 7-8 ਦੇ ਲਗਭਗ ਮੱਝਾਂ ਲੈ ਕੇ ਆਂਦੇ ਆ। ਬਾਕੀ ਬਾਈ ਉਹਨਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਈ ਜੀ।
ਹੋਰ ਸਭ ਠੀਕ ਠਾਕ?
ਮੇਰਾ ਬਾਈ ਸਭ ਠੀਕ ਹੈ।
ਪਰਿਵਾਰ ਵੀ? ਚਲੋ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਯਾਰ ਭਾਈ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੰਦਰੁਸਤ ਬਖਸ਼ੇ,
ਸੰਦੀਪ ਜੀ, ਅੱਜ ਦੇ ਸਮੇਂ ਸਭ ਤੋਂ ਜ਼ਿਆਦਾ ਤੰਦਰੁਸਤੀ ਜ਼ਰੂਰੀ ਆ।
ਤੰਦਰੁਸਤ ਬਿਲਕੁਲ ਜੀ।
ਜਿਹੜਾ ਇਨਸਾਨ, ਜਿਹਦਾ ਪਰਿਵਾਰ ਤੰਦਰੁਸਤ ਆ, ਉਹ ਸਾਰਾ ਕੁਝ ਵਧੀਆ, ਹਨਾ।
ਸਭ ਸਹੀ ਸਹੀ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸਦਾ ਰਹਿਣੇ ਨਹੀਂ।
ਬਿਲਕੁਲ ਜੀ। ਹਾਂਜੀ।
ਜਿੰਨਾ ਇਹ ਮੇਲੇ ਲੁੱਟ ਲਏ, ਉਹ ਜ਼ਿੰਦਗੀ 'ਚ ਸੁੱਖ ਪਾਉਂਦੇ ਨੇ।
ਲੋਟ ਜੀ। ਬਿਲਕੁਲ ਬਾਈ ਜੀ, ਬਿਲਕੁਲ।
ਅਸੀਂ ਤੇ ਹਰ ਵੇਲੇ ਹੱਥ ਜੋੜਦੇ ਹਾਂ ਸਾਰਿਆਂ ਕੋਲ, ਕਿਉਂਕਿ ਥੋੜਾ ਜਿਹਾ ਹੁਣ ਜ਼ਮਾਨਾ ਮਾਡਰਨ ਹੋਣ ਕਰਕੇ ਨਾ ਮਾਂ ਪਿਓ ਦੀ ਕਦਰ ਘੱਟ ਹੋਣ ਲੱਗ ਪਈ, ਘਰਾਂ 'ਚ ਜਾਂਦੇ ਆ, ਠੀਕ ਵਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹੀ ਮਾਂ ਪਿਓ ਹੁੰਦਾ ਵਾ, ਉਹੀ ਮਕਾਨ ਪਾਉਂਦਾ, ਅੱਗੇ ਕੋਠਿਆਂ ਤੋਂ ਕੋਠੀਆਂ ਤੇ ਆ ਗਏ ਆਪਾਂ, ਠੀਕ ਵਾ ਨਾ।
ਹਾਂਜੀ ਹਾਂਜੀ।
ਤੇ ਜਦੋਂ ਬਜ਼ੁਰਗ ਹੋ ਜਾਂਦਾ, ਉਹ ਵਿੱਚ ਕੋਠੀ 'ਚ ਆਪਣਾ ਕੋਠਾ ਪੁੱਛਦਾ ਮੇਰਾ ਕਿਹੜਾ, ਆਪਣੇ ਹੱਥੀਂ ਪਾਈਆਂ ਹੁੰਦੀਆਂ ਵਾ, ਤੇ ਉਹਨਾਂ 'ਚ ਕਮਰਾ ਪੁੱਛਣਾ ਪੈਂਦਾ ਮੇਰਾ ਕਿਹੜਾ, ਹਨਾ।
ਬਿਲਕੁਲ ਜੀ। ਹਾਂ, ਸਹੀ ਸਹੀ। ਹਾਂਜੀ ਹਾਂਜੀ। ਮੇਰਾ ਕਿਹੜਾ, ਬਿਲਕੁਲ। ਹਾਂਜੀ।
ਤੇ ਇਸ ਕਰਕੇ ਇੱਥੇ ਤੱਕ ਨਾ ਪਹੁੰਚਣ ਦਿਆ ਕਰੋ, ਖਾਣੇ ਦੋ ਪ੍ਰਸਾਦੇ ਹੁੰਦੇ, ਇੱਜ਼ਤ ਨਾ, ਮਾਨ ਨਾ, ਸਤਿਕਾਰ ਨਾ ਦਿਓ, ਇੰਨੇ ਨਾਲ ਬਜ਼ੁਰਗਾਂ ਦੀ ਏਜ ਵੱਧ ਜਾਂਦੀ, ਹਨਾ।
ਪ੍ਰਸ਼ਾਦੇ ਬਿਲਕੁਲ। ਬਿਲਕੁਲ ਬਾਈ ਜੀ, ਬਿਲਕੁਲ ਜੀ।
ਕਿਉਂਕਿ ਉਹਨਾਂ ਸਾਡੇ ਬਾਲ ਬਦਲੇ ਬਹੁਤ ਘਾਲਣਾ ਘਾਲੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਬੰਦਾ ਅਮੀਰ ਉਹਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਬੰਦਾ ਗਰੀਬੀ 'ਚੋਂ ਉੱਠ ਕੇ ਪਾਲਦਾ ਨਾ ਬੱਚੇ, ਉਹਦੇ ਵਾਸਤੇ ਬਹੁਤ ਔਖਾ ਹੁੰਦਾ।
ਨਾ ਨਾ ਬਾਈ ਜੀ, ਬਿਲਕੁਲ। ਹਾਂ, ਬੜਾ ਔਖਾ, ਬੜਾ ਔਖਾ।
ਤੇ ਜਦੋਂ ਆਪਾਂ ਉੱਠ ਕੇ ਕਹਿ ਦਈਏ ਤੁਸੀਂ ਕੀ ਕੀਤਾ, ਉਹਦੀ ਕੀਤੀ ਕਰਾਈ ਸਾਰੀ ਮਿਹਨਤ ਖੂਹ ਪੈ ਜਾਂਦੀ।
ਹੂੰ।
ਤੇ ਇਸ ਕਰਕੇ ਅਸੀਂ ਮਿਹਨਤ ਵਾਸਤੇ ਕਰਦੇ ਰਹਿੰਦੇ ਬਜ਼ੁਰਗਾਂ ਵਾਸਤੇ, ਹਰ ਵੀਡੀਓ 'ਚ ਜਿੰਨਾ ਚਿਰ ਸਾਹ ਆਉਂਦਾ ਬੇਨਤੀ ਕਰਦੇ ਰਿਹਾ ਕਰਾਂਗੇ, ਕਿਉਂਕਿ ਬਜ਼ੁਰਗਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਹੈਗਾ, ਬਹੁਤ ਮਸ਼ਹੂਰ ਆ ਰਾਧਾ ਸੁਆਮੀ ਹੈਗਾ।
ਹਾਂਜੀ।
ਇੱਕ ਪਾਸੋਂ ਸ੍ਰੀ ਹਰਗੋਬਿੰਦਪੁਰ ਵੀ ਲੱਗਦਾ, ਇੱਕ ਪਾਸੋਂ ਮਹਿਤਾ ਵੀ ਲੱਗਦਾ ਹੈ ਨਾ।
ਬਿਲਕੁਲ ਜੀ, ਬਿਲਕੁਲ।
ਬਾਕੀ ਜਿਹੜਾ ਮੇਰਾ ਵੀਰ ਵੀ ਆਵੇ ਪੁੱਛ ਕੇ ਆ ਸਕਦਾ, ਫੋਨ ਕਰੋ। ਹੁਣ ਮਾਲ ਜਿਹੜਾ ਵਾ ਹੁੰਦਾ ਵਾ, ਜਿਹੜੇ ਮੇਰੇ ਪੁਰਾਣੇ ਵੀਰ ਵਾ ਉਹਨਾਂ ਨੂੰ ਬੇਨਤੀ ਆ, ਉਹ ਅੱਗੋਂ ਪਿੱਛੋਂ ਵੀਡੀਓ ਤੋਂ ਬਗੈਰ ਵੀ ਜਦੋਂ ਮਰਜ਼ੀ ਫੋਨ ਕਰਕੇ ਖੜ ਸਕਦੇ, ਅੱਗੇ ਵੀ ਖੜਦੇ, ਹੁਣ ਵੀ ਖੜ ਸਕਦੇ।
ਵਾਹ ਜੀ ਵਾਹ, ਵਾਹ। ਬਿਲਕੁਲ ਬਾਈ ਜੀ।
ਅੱਜ ਵੀ ਮਹੀਆਂ ਚੰਗੀਆਂ ਵਾ, ਇੱਕ ਤੋਕੜ ਮੈਂਹ ਗੱਭਣ ਬੜੀ ਚੰਗੀ ਹੈਗੀ ਆ, ਉੱਦਾਂ ਵੀ ਮੈਂ ਚੰਗੀਆਂ, ਮੈਂ ਕੁਛ ਵੇਚੀਆਂ ਤਿੰਨ ਚਾਰ, ਇੱਕ ਗਊ ਵੇਚੀ ਆ।
ਅੱਛਾ, ਚਲ ਆ ਜਾਓ।
ਹਾਂ, ਇਹ ਸੰਦੀਪ ਜੀ ਬਹੁਤ ਚੰਗੀ ਮੈਂਹ, ਆਇਓ ਗੱਭਣ ਮੈਂਹ ਵਾ ਸੰਦੀਪ ਜੀ, ਬੜੇ ਰਿਕਾਰਡ ਵਾਲੀ ਮਹੀਂ ਲਿਆਂਦੀ।
ਗੱਬਣ ਬਾਈ ਜੀ? ਠੀਕ ਆ।
ਇਧਰੋਂ ਕਰਮਾਂ ਵਾਲੀ ਵੇਖ ਆਈਏ ਮਹੀਂ ਤਿੰਨ ਚਾਰ ਦੇ।
ਖੋਲੋ।
ਸੰਦੀਪ ਜੀ ਬਹੁਤ ਚੰਗੀ ਮੈਂ, ਗੱਭਣ ਮੈਂਹ, ਬਹੁਤ ਚੰਗੀ ਮੈਂਹ।
ਗੱਬਣ ਆ ਨਾ ਜੀ? ਗੱਬਣ ਆ। ਠੀਕ ਆ।
ਬਸ ਬਸ ਆਸਤਾ ਇੱਥੇ ਮਿੱਟੀ ਜਿਹੀ, ਆਸਤਾ ਆਸਤਾ, ਹਾਂ ਬਹੁਤ ਚੰਗੀ ਆ।
ਧਿਆਨ ਖੋਲ ਦਿਓ।
ਵੇਖ ਮੈਂਹ ਕੋ ਲੇਵਾ, ਤਿੱਪਣ ਤੁੱਪਣ ਬਹੁਤ ਚੰਗੀ ਖਰੀ ਮੈਂਹ ਆ।
ਹਾਂਜੀ ਹਾਂ। ਆ ਜਾਓ ਜੀ, ਆ ਜਾਓ।
ਆਸਤੇ ਜਾਇਆ ਥੱਲੇ ਨਾ ਪਾਣੀ ਜਿਹਾ ਮਾਰਿਆ ਜੇ, ਆਸਤੇ ਆ ਬਹੁਤ ਸੰਦੀਪ ਜੀ, ਦੋ ਮੈਂਹ ਜਿੰਨਾ ਕੱਦ ਵਾ, ਬਹੁਤ ਵੱਡੀ ਮੈਂਹ ਵਾ।
ਨਹੀਂ, ਬਹੁਤ ਵੱਡੀ ਮੈਂਹ ਜੀ, ਭਾਰੀ ਬਹੁਤ।
ਤੇ ਸੂਆ ਵੀ ਪਿਓਰ ਦੂਜਾ, ਸੂਆ ਵੀ ਪਿਓਰ ਦੂਜਾ।
ਹੂੰ।
ਮਤਲਬ ਆਪਾਂ ਸੰਦੀਪ ਜੀ ਦੱਸਿਆ ਨਹੀਂ ਕਦੀ ਮੈਂਹ ਦਾ ਦੁੱਧ ਗੱਭਣ ਦਾ, ਬਹੁਤ ਵੱਡੇ ਰਿਕਾਰਡ ਤੇ ਆਈ ਆ ਤੇ ਥੋੜੇ ਜਿਹੇ ਪੈਸਿਆਂ 'ਚ ਦੇ ਦੇਣੀ, ਕੋਈ ਲੱਖਾਂ 'ਚ ਨਹੀਂ ਦੇਣੀ, ਅੰਦਰ ਦੇਣੀ।
ਠੀਕ ਹੈ, ਠੀਕ ਆ, ਠੀਕ ਆ,
ਹਾਂਜੀ, ਇਹ ਸੰਦੀਪ ਜੀ ਚਿਰਾਂ ਬਾਅਦ ਵੀਡੀਓ ਪਾਉਣ ਲੱਗੇ ਆ, ਇਹ ਦਵਾਂਗੇ 86,000 ਦੀ ਤੇ 500 ਛੋੜ।
ਠੀਕ ਆ,
ਇਹ ਰੇਟ ਵੀਰ ਜੀ ਫਿਕਸ ਵਾ, ਐਵੇਂ ਨਾ ਕੋਈ 85 85.5 ਕਹੇ, 85.5 ਦੀ ਵੇਚਣੀ ਆ।
ਫਿਕਸ ਆ ਬਸ। ਚਲੋ ਚਲੋ, ਠੀਕ ਹੈ।
ਹਾਂਜੀ, ਇਹ ਸੰਦੀਪ ਜੀ ਇਹ ਵੀ ਨਗੀਨਾ ਹੀ ਤੋਕੜ ਗੱਭਣ।
ਤੇ ਆਹ ਜੀ, ਅੱਛਾ, ਤੋਕੜ ਗੱਭਣ।
ਇਹ ਸੰਦੀਪ ਜੀ ਇੱਧਰ ਵੇਖ, ਮਾਰੇ ਇੱਕ ਵਾਰ ਵੇਖ, ਇੱਕ ਵਾਰ ਇੱਧਰ ਅੱਗੇ ਵੀ ਮਾਰ ਦਿਓ, ਥਣ ਵਿਖਾ ਦਿਓ।
ਵਾਹ, ਅੱਗੇ ਦਿਖਾ, ਅੱਗੇ ਦਿਖਾ।
ਸੰਦੀਪ ਜੀ, ਬੱਚਾ ਉਹਨਾਂ ਲਾ ਲਿਆ, ਪੰਜਵੇਂ ਮਹੀਨੇ ਚ ਮਹੀਂ ਲੱਗੀ ਆ।
ਦੁੱਧ ਕਿੰਨਾ ਬਾਈ ਜੀ? ਹਾਂਜੀ, ਹਾਂ,
ਜਿਹੜਾ ਮਰਜ਼ੀ ਆਪਣਾ ਚੈੱਕ ਕਰਾ ਲੇ, 4 ਮਹੀਨਿਆਂ ਤੋਂ ਉੱਪਰ ਹੋਊ, ਭਾਵੇਂ 2 ਦਿਨ ਹੋਵੇ, ਭਾਵੇਂ 4 ਦਿਨ ਹੋਵੇ, ਭਾਵੇਂ 1 ਦਿਨ ਹੋਵੇ, ਠੀਕ ਆ ਨਾ?
ਠੀਕ ਹੈ, ਠੀਕ ਆ,
ਸਿੰਗੀ ਸੰਗੀ ਕਮਾਲ ਦੀ, ਦੁੱਧ ਦੇ ਕੋਈ 4 ਕਿਲੋ ਆ।
ਠੀਕ ਹੈ,
ਤੇ ਉਦਾਂ ਇਹ ਮਹੀਂ ਜਿਹੜੀ ਆ ਨਾ, ਇੱਕ ਗਰੰਟੀ ਨਾਲ ਬੱਚਾ ਲਾ ਵੀ ਲਿਆ ਨਾ, ਦਿਨ ਚ ਭਾਵੇਂ 10 ਵਾਰਾਂ ਚੋ ਲਓ, ਵੀ ਉਹ ਨਹੀਂ ਕੋਈ ਗੱਲ ਹੈਗੀ ਕਿ ਜਿੱਦਾਂ ਮਰਜ਼ੀ ਐਦਾਂ ਹੀ ਬਹਿ ਜਾਣਾ ਥੱਲੇ ਤੇ ਐਦਾਂ ਹੀ ਮੁੜ ਕੇ ਨੇ ਆਵੇ।
ਕੋਈ ਚੱਕਰ ਨਹੀਂ। ਹਾਂ,
ਕਿੰਨੇ ਜਾਣੇ ਆਪਾਂ ਖਲੋਤੇ ਆ ਤੇ ਐਦਾਂ ਹੀ ਇਹਨੇ ਮਹੀਂ ਨੇ ਆ ਜਾਣਾ ਮੁੜ।
ਹਾਂਜੀ, ਬਸ ਠੀਕ ਆ।
ਮਤਲਬ ਜਿਹੜਾ 2 ਕਿਲੋ ਦਿੰਦੀ ਆ ਇੱਕ ਟਾਈਮ ਦਾ, 4 ਕਿਲੋ ਦੁੱਧ ਇਹ ਤੇ ਇਹ ਨਹੀਂ।
ਦਿੰਦੀ ਦਿੰਦੀ, ਬਿਲਕੁਲ ਬਿਲਕੁਲ।
ਤੇ ਬਾਕੀ ਇੱਕ ਆਹ ਵੇਖ, ਤਾਂ ਆਪਣੀ ਵੀਡੀਓ ਤੇ ਵੀ ਪਈ ਮਹੀਂ ਆ ਇੱਕ 13 ਦੀ।
ਹਾਂ, ਅੱਛਾ, ਹੈਲੋ ਭਾਈ, ਹਾਂਜੀ, ਹਾਂ, ਬਿਲਕੁਲ, ਹਾਂਜੀ, ਬਿਲਕੁਲ।
ਵੇਖ ਸਿੰਗੀ।
ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ। ਚਲੋ,
ਸੰਦੀਪ ਜੀ, ਇੱਕ 13 ਦੀ ਤੁਹਾਡੀ ਵੀਡੀਓ 'ਚ ਬੰਦੇ ਬਾਹਰੋਂ ਲਿਆਉਂਦੇ ਡੰਗਰ, ਉਹਨਾਂ ਨੇ ਪਾਈ ਸੀ, ਦੱਸਣਾ ਨਹੀਂ।
ਅੱਛਾ, ਹਾਂਜੀ ਹਾਂਜੀ।
ਵੱਡੀ ਤੇ ਲੰਬਾਈ ਵੇਖ ਮੈਂ ਉਹ ਕਿੰਨੀ ਆ, ਬਹੁਤ ਲੰਬਾਈ ਮੈਂ
ਨਹੀਂ, ਚੰਗੀ ਹੈ ਭਾਈ।
ਬਾਹਲੀ ਚੰਗੀ ਆ, ਬਾਹਲੀ ਚੰਗੀ, ਨਜਾਇਜ਼ ਚੰਗੀ।
ਆ ਜਾਓ ਜੀ।
ਇਹਨੂੰ ਪਾਉਣਾ ਬੱਚਾ ਲਾ
ਉਹ ਚੱਲ ਚੱਲ
ਓਏ, ਬਸ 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 ਬਸ, ਹਾਂ, ਇਹਨੂੰ ਬੱਚਾ ਲਾ ਦੇ ਥੱਲੇ, ਬੱਚਾ ਛੱਡ ਦੇ, ਬੱਚਾ
ਬਾਈ ਜੀ, ਲਾ ਲਓ ਬੱਚਾ। ਹਾਂਜੀ ਬਾਈ ਜੀ,
ਸੰਦੀਪ ਜੀ, ਮੰਗਣ ਨੂੰ ਜਿੱਦਾਂ ਤੋਕੜ ਗੱਬਣ ਦਾ ਮੁੱਲ ਚਾਹੀਦਾ, ਜੋ ਮਰਜ਼ੀ ਮੰਗ ਲਓ, ਜਿੱਦਾਂ ਸੀਲ ਠੰਡੀ ਆ।
ਹਾਂਜੀ,
ਇਹ ਵੀ 56 ਦੀ ਦਵਾਂਗੇ, 500 ਛੋੜ ਆਊ, 55.5 ਦੇ।
ਠੀਕ ਆ, ਚਲੋ,
ਪਰ ਫੋਨ ਬਹੁਤ ਆਉਣ, ਜਿਹੜਾ ਲੈ ਗਿਆ ਮੌਜਾਂ ਕਰੂਗਾ, ਕਿਉਂਕਿ ਇਹਨੇ ਜਿਹੜੀ ਮੈਂਹ ਇੰਨੀ ਸੀਲ ਹੁੰਦੀ ਆ ਨਾ, ਇਹਨੇ ਦੁੱਧ ਦੇਈ ਜਾਣਾ, ਭਾਵੇਂ 2-2 ਕਿਲੋ ਦੇਈ ਜਾਣਾ ਨਾ।
ਹਾਂ, ਸਹੀ ਹੈ, ਬਿਲਕੁਲ, ਹਾਂਜੀ ਹਾਂਜੀ,
ਉਹਨਾਂ ਪਹਿਲਾਂ ਬੱਚਾ ਲਾ ਲਿਆ ਤੇ ਤਾਂ ਵੀ ਮੈਂ ਨੇ ਕੋਈ ਗੱਲ ਨਹੀਂ, ਕੋਈ ਜਿੱਦਾਂ ਮਰਜ਼ੀ ਚਵਾਈ ਕਰੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਇਹ ਚੰਗਾ, ਇਹਦਾ ਸੁੱਖ ਇੱਕੋ ਹੀ ਹੈਗਾ। ਬਾਕੀ ਇਹ ਮਹੀਂ ਆ ਸੰਦੀਪ ਜੀ, ਦਿਹਾੜੀ ਕੁ ਦੀ ਸੂਈ ਅਜੇ ਪੂਰੀ ਖਾਲੀ ਨਹੀਂ ਕੀਤੀ, ਹੁਣੇ ਆਈ ਮਹੀਂ ਅਜੇ।
ਅੱਛਾ, ਠੀਕ ਆ,
ਕੱਲ ਮਾੜੀ ਦਾ ਹੱਥ ਵਿਖਾ ਭਾਵੇਂ ਮਾੜਾ ਮੋਟਾ ਜਦੋਂ ਵਿਖਾਈ ਦਾ ਨਾ ਬੰਦੇ ਨੂੰ,
ਆ ਜਾਓ ਜੀ। ਹਾਂ, ਇੱਧਰ
ਕੋਈ ਗੱਲ ਤੈਨੂੰ ਕੁਛ ਆਂਦੇ ਆ ਸਾਰੇ।
ਮਾਲ ਬਾਈ ਫਿਰ ਇੱਧਰ ਮਿਲੀ ਜਾਂਦਾ ਹੁਣ, ਹੁਣ ਤਾਂ ਵਾਧੂ ਮਿਲੀ ਜਾਣਾ ਬਾਈ ਜੀ।
ਇਧਰੋਂ ਇਧਰੋਂ ਇਧਰ ਸੰਦੀਪ ਜੀ, ਹੁਣ ਤਾਂ ਮਾਲ ਵਾਧੂ ਮਿਲਦਾ ਜੀ, ਆਪ ਥੱਕ ਜਾਈਦਾ ਸੰਦੀਪ ਜੀ, ਮਾਲ ਨਹੀਂ ਮੁੱਕਦਾ।
ਨਹੀਂ ਮੁੱਕਦਾ,
ਭਾਵੇਂ ਨਾ ਤੇਜ਼ੀ ਵੀ ਜਿੰਨੀ ਮਰਜ਼ੀ ਹੋਵੇ ਨਾ, ਮਾਲ ਵਾਧੂ। ਪਤਾ ਕੀ ਗੱਲ, ਪੈਸੇ ਨਾਲ ਚੀਜ਼ ਮਿਲਣੀ ਆ ਤੇ ਸਮੇਂ ਸਮੇਂ ਦਾ ਬਾਜ਼ਾਰ ਹਿਸਾਬ ਜਿਹੜਾ ਅੱਗੇ ਵੱਧ।
ਪੈਸੇ ਨਹੀਂ ਮਿਲਣੇ ਬਾਈ। ਬਿਲਕੁਲ ਜੀ।
ਵੇਖ ਸੰਦੀਪ ਜੀ ਕਿੱਦਾਂ, ਇੱਧਰ ਵੇਖੋ ਕਿੱਦਾਂ ਵਧੀਆ ਥਣ ਮਾਰਿਆ ਨੇ। ਇੱਧਰ ਵੇਖੋ ਅਗਲੇ ਪਾਸੇ ਥਣ ਵਿਖਾ ਦਿਓ ਮਾੜਾ ਜਿਹਾ। ਇੱਧਰ ਵੇਖੋ ਅੱਗੇ ਵੇਖ ਧਾਰ।
ਵਾਹ, ਠੀਕ ਹੈ। ਨਹੀਂ, ਠੀਕ ਹੈ।
ਬਿਲਕੁਲ, ਮਤਲਬ ਕੱਲ ਸ਼ਾਮੀ ਸੂਈ ਤਾਂ ਆਪਣੇ ਕੋਲ ਹੁਣੇ ਆਈ ਆ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ, ਜਿੱਦਾਂ ਦਾ ਥਾਣ ਕਰਮਾ ਸਾਰੀ ਸੋਨਾ ਵਾ।
ਹਾਂਜੀ ਹਾਂਜੀ, ਤੋਰੋ ਜੀ।
ਹੁਣ ਕਿਉਂਕਿ ਜੇਰ ਜਾਰ ਵੀ ਉਹ ਬੰਦੇ ਜਾਣਦੇ, ਵਧੀਆ ਤਰੀਕੇ ਨਾਲ ਸੁੱਟਤੀ ਆ ਤੇ ਕੋਈ ਵੀ ਗੱਲ ਦਾ ਲਾਮਾ ਹੈ ਨਹੀਂ ਮਹੀਂ ਦੇ ਵਿੱਚ।
ਠੀਕ ਹੈ। ਹਾਂਜੀ ਹਾਂਜੀ,
ਦੁੱਧ ਪਾਓ ਤੇ ਚੋ, ਕਿਉਂਕਿ ਪਾਓ ਤੇ ਚੋ।
ਚਲੋ ਠੀਕ ਹੈ। ਹਾਂਜੀ ਹਾਂਜੀ, ਨਹੀਂ ਠੀਕ ਹੈ ਭਾਜੀ, ਤੁਹਾਨੂੰ ਬੜਾ ਵਧੀਆ ਕੱਟ।
ਥਾਣ ਬਹੁਤ ਸਪੈਸ਼ਲ ਲੱਗਾ ਸੰਦੀਪ ਜੀ।
ਤੋਰੋ ਤੋਰੋ ਜੀ।
ਸੂਆ ਵੀ ਗਰੰਟੀ ਨਾਲ ਦੂਜਾ ਜੀ। ਕਿੰਨੀ ਸਾਫ ਮੈਂ ਵਾਂ।
ਬਹੁਤ ਚੰਗੀ। ਹਾਂਜੀ ਹਾਂਜੀ ਭਾਜੀ,
ਸੰਦੀਪ ਜੀ, ਇਹਦੇ ਖਾਲੀ ਖੁੱਲੀ ਸਾਰੀ ਕੀਤੀ, ਥੋੜੀ ਮਹੀਂ ਰਹਿੰਦੀ ਥੱਲੇ, ਅੱਜ ਹੁਣੀ ਤੁਰੀ ਆਈ ਆਪਣੇ ਕੋਲੋਂ। ਅਜੇ ਬੋਲੇ ਚ ਮੈਂ ਵਾ 64,000 ਰੇਟ ਤੇ 500 ਛੋੜ, 63,500 ਦੀ।
ਠੀਕ, ਠੀਕ ਹੈ,
ਸੀਲ ਠੰਡੀ ਥਾਣ ਦੀ, ਜਿੱਦਾਂ ਮਰਜ਼ੀ ਕੋਈ ਆਨਲਾਈਨ ਮੰਗਾ ਲੇ, ਆਪਣੀ ਗਰੰਟੀ ਹੋਊ।
ਬਸ ਠੀਕ। ਤੇ ਆਹ ਭਾਜੀ ਇਹ ਗੱਭਣ ਹੈ ਜੀ?
ਆ ਜਾਓ। ਹਾਂ, ਇਹ ਸੰਦੀਪ ਗੱਬਣ ਮੈਂ ਹਫਤਾ ਲਿਆਯੂ ਸ਼ਾਇਦ, ਬਹੁਤ ਨਿੱਗਰ ਨੁੱਗਰ ਮੈਂ ਵਾਂ।
ਹਾਂਜੀ, ਅੱਛਾ।
ਓਏ ਇਧਰੋਂ ਵੇਖ, ਇੱਕ ਨਾ ਥੱਲੇ ਸਫਾਈ ਵਿਖਾ, ਵੇਖ ਇਧਰੋਂ ਅੱਗੇ ਵਿਖਾ।
ਹੂੰ,
ਮੈਂ ਬਹੁਤ ਖੁੱਲੇ ਲੇਵੇ ਵਾਲੀ ਆ ਤੇ ਜ਼ਿਆਦਾ ਨਹੀਂਗਾ, 9-10 ਕਿਲੋ ਵਾਲੀ ਵੀ ਦੱਸਦੇ ਜੀ।
ਹਾਂਜੀ, ਇਹਨੂੰ ਵੀ ਕਿਤੇ ਖੋਲੋ ਭਾਈ ਜੀ, ਇਹ ਵੀ।
ਖੋਲ ਦਿਓ ਮਾੜਾ ਜਿਹਾ। ਮਤਲਬ ਬਹੁਤ ਸਾਫ ਸੂਫ ਮੈਂ ਵਾ, ਥੱਲਿਓਂ ਨਿੱਗਰ ਪੂਰੀ।
ਬਸ ਠੀਕ ਆ। ਨਹੀਂ ਕਰ
ਚੱਲ ਓਏ ਕਰਮਾ ਵਾਲੀ,
ਇਹ ਵੀ
ਤੇ ਪੂਰੀ ਨਿੱਗਰ ਮੈਂ ਵਾ। ਦਿਨ ਹਫਤਾ ਵੀ ਖੜ ਸਕਦੀ, 5-7 ਵੀ ਖੜ ਸਕਦੀ।
ਆ ਜੀ। ਆ ਜੀ ਭਾਜੀ, ਮੇਰੇ ਦੀ ਕੀਮਤ
ਇਹ ਸੰਦੀਪ ਜੀ 50,000 ਤੇ 500 ਛੋੜ ਵੀ, ਡੇਅਰੀ ਵਾਲਾ ਵੀ ਖੜੂ ਤੇ ਮੌਜਾਂ ਖੜੂ, ਘਰ ਵਾਲਾ ਲੈ ਜੂ ਤੇ ਤਾਂ ਵੀ ਆ 49.5 ਹਜ਼ਾਰ ਦੀ ਮੈਂ ਵਾਂ।
ਸਾਢੇ ਤਿੰਨ। ਬਿਲਕੁਲ। ਚਲੋ ਠੀਕ।
ਬਾਕੀ ਸੰਦੀਪ ਜੀ ਇੱਕੋ ਬੇਨਤੀ ਆ, ਇਹ ਉਹ ਗਾਂ ਵੇਚਤੀ, ਉਹ ਵੀ ਬੜਾ ਮੰਦਾ ਆਪਣਾ ਸਤਿਕਾਰ ਜੋ ਇੰਗਲੈਂਡ ਤੋਂ ਆ, ਕੁਆੜ ਪਿੰਡ।
ਹਾਂਜੀ, ਇਹ ਵੇਖੀ ਜੀ ਗਾਂ? ਹਾਂਜੀ, ਅੱਛਾ, ਗੁਆੜ ਪਿੰਡ। ਹਾਂਜੀ ਹਾਂਜੀ,
ਹਾਂ, ਬੜੇ ਹੀ ਆਪਣੇ ਸੱਜਣ ਆ, ਜਿਹੜੀ ਕੋਈ ਉਹਨਾਂ ਨੇ ਕਹਿ ਦਿੱਤੀ ਭਾਵੇਂ ਉੱਥੇ ਉਹਨਾਂ ਦੇ ਘਰ ਪਹੁੰਚਣੀ ਪਹੁੰਚਣੀ, ਕਿਉਂਕਿ ਉਹਨਾਂ ਨਾਲ ਸੱਜਣਤਾ ਹੀ ਬੰਦਿਆਂ ਨਾਲ ਕਮਾਈ ਆ।
ਠੀਕ ਹੈ, ਠੀਕ ਹੈ। ਹੂੰ, ਬਿਲਕੁਲ ਜੀ।
ਮਤਲਬ ਉਹਨੇ ਸਵੇਰੇ ਫੋਨ ਆਇਆ, ਇੱਕ ਮੈਂ ਸੀ, ਇੱਕ ਇਹ ਸੀ, ਉਹ ਸੱਜਣ ਦਾ ਫੋਨ ਆ, ਕਹਿੰਦਾ ਵੀਡੀਓ ਦਾ ਪਾ ਦੀ ਮੇਰੀ, ਮੈਂ ਲੈਣੀ।
ਹੂੰ, ਚਲੋ ਚਲੋ ਠੀਕ ਹੈ, ਠੀਕ, ਬਿਲਕੁਲ ਜੀ,
ਤੇ ਮੈਂ ਕਿਹਾ ਥਣ ਥੁਣ ਚੰਗਾ ਸਪੈਸ਼ਲ ਸੀ ਤੇ ਉਹਨੂੰ ਦੇ ਦਿੱਤੀ ਆ। ਤੇ ਬਾਕੀ ਵੀਰ ਜੀ ਗੱਲ ਬੇਨਤੀ ਆ, ਇਹੋ ਹੀ ਮਾਲ ਵਾ, ਦੋ ਕਮਈਆਂ ਤੇ ਸਾਰੇ ਥਣ ਥੁਣ ਪਾਸ ਟੌਪ ਦੀਆਂ, ਗੱਬੜ ਵੀ ਆਪਣੀ ਗਰੰਟੀ ਹੋਊ ਪਿੱਛੇ ਦੀ ਤੇ ਹਰ ਚੀਜ਼ ਦੀ।
ਬਿਲਕੁਲ ਜੀ।
ਤੇ ਬਾਕੀ ਆਨਲਾਈਨ ਸਿਰਫ ਉਹਨਾਂ ਵੀਰਾਂ ਵਾਸਤੇ ਜਿਹੜੇ ਆਪਣੇ ਕੋਲ ਮਾਲ ਪੱਕਾ ਲੈਂਦੇ ਹਨਾ।
ਪੁਰਾਣੇ, ਬਿਲਕੁਲ ਜੀ, ਬਿਲਕੁਲ।
ਬਾਕੀ ਮੇਰੇ ਵੀਰ ਗੱਭਣ ਆ ਤੇ ਮਹੀਂ ਟਿੱਪ ਲੈਣ, ਸੂਈ ਆ ਤੇ ਬੱਚਾ ਲਾ ਕੇ ਤੇ ਮਹੀਂ ਫੇਰ ਲੈਣ, ਠੀਕ ਆ ਨਾ।
ਵਾਹ ਜੀ ਬਿਲਕੁਲ ਬਿਲਕੁਲ ਬਾਈ ਜੀ,
ਇੰਨੀਆਂ ਕੁ ਬੇਨਤੀਆਂ ਵਾ, ਹੁਣ ਤੁਹਾਡੇ ਨਾਲ ਨਿਭਾਂਗੇ 5-6 ਮਹੀਨੇ, ਵਿਹਲੇ ਆ ਬਿਲਕੁਲ, ਹੁਣ ਕੋਈ ਕੰਮ ਨਹੀਂਗਾ, ਹੁਣ ਵਿਹਲੇ ਆ, ਕਣਕ ਵੱਢਣ ਨੂੰ ਕੰਮ ਹੋਣਾ ਵਾ।
ਬਿਲਕੁਲ ਜੀ ਬਾਈ ਜੀ। ਹਾਂ ਬਸ
ਐਰਕਾ ਥੋੜਾ ਕਣਕ ਕੁਣਕ ਨੇ ਲੇਟ ਕਰ ਦਿੱਤਾ ਵਾ ਤੇ ਬਾਕੀ ਬਹੁਤ ਪਹਿਲਾਂ ਝੋਨੇ ਨੇ, ਫਿਰ ਪਰਾਲੀ ਸਾਂਭਣ ਲੱਗਿਆ, ਅਸੀਂ ਅੱਗ ਲਾਉਂਦੇ ਨਹੀਂਗੇ, ਗੱਠਾਂ ਗੁੱਠਾਂ ਕਰਦਿਆਂ ਬਹੁਤ ਟਾਈਮ ਲੱਗਾ ਸੰਦੀਪ ਜੀ।
ਮੈਂ ਝੋਨਾ ਹੀ ਬੜਾ ਲੇਟ ਹੋਇਆ ਬਾਈ ਬੜਾ। ਇਹ ਅੱਛਾ ਜੀ, ਟਾਈਮ ਲੱਗਦਾ, ਬਿਲਕੁਲ ਬਿਲਕੁਲ।
ਤੇ ਚਲੋ ਬਾਕੀ ਪਰਮਾਤਮਾ ਨੇ ਖੇਤੀ ਵਾਹਵਾ ਵਾ, ਟਾਈਮ ਲੱਗਦਾ ਵਾ ਹਨਾ, ਟਾਈਮ ਲੱਗ ਜਾਂਦਾ ਵਾ।
ਹਾਂ ਲੱਗਦਾ ਲੱਗਦਾ ਲੱਗਦਾ।
ਤੇ ਹੁਣ ਬਿਲਕੁਲ ਵਿਹਲੇ, ਕੋਈ ਕੰਮ ਨਹੀਂ ਹੈਗਾ।
ਚਲੋ ਠੀਕ ਹੈ,
ਇਸੇ ਕੰਮ ਤੇ ਜਦੋਂ ਮਰਜ਼ੀ ਮੇਰੇ ਵੀਰ ਫੋਨ ਕਰਨ, ਜੋ ਚਾਹੀਦਾ ਗਾਹਾਂ ਉਹਨਾਂ ਨੇ ਮਿਲੂਗੀ।
ਮੈਂ ਮਿਲੇਗਾ
ਤੇ ਬਾਕੀ ਸਾਰੇ ਵੀਰਾਂ ਸਤਿ ਸ੍ਰੀ ਅਕਾਲ।
ਮੇਰਾ ਛੋਟ ਪਾ ਦੀ।